ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਜਦੋਂ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਰੁਕਾਵਟ ਆਉਂਦੀ ਤਾਂ ਤੁਸੀਂ ਬਹੁਤ ਸਾਰੇ ਮੰਤਰਾਂ ਦੇ ਜਾਪ ਕਰਦੇ ਹੋ, ਬਹੁਤ ਜ਼ਿਆਦਾ ਪਾਠ ਪੂਜਾ ਵੀ ਕਰਦੇ ਹੋ, ਆਪਣੀ ਹਰ ਰੋਜ਼ ਅਰਦਾਸ ਬੇਨਤੀ ਪਰਮਾਤਮਾ ਨੂੰ ਯਾਦ ਕਰਕੇ ਕਰਦੇ ਹੋ। ਇਹ ਸਭ ਕਰਨ ਦੇ ਬਾਵਜੂਦ ਵੀ ਫਿਰ ਵੀ ਤੁਹਾਨੂੰ ਕਦੇ-ਕਦੇ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਜਿਹੜਾ ਸਮਾਂ ਹੈ ਉਹ ਨਿਕਲਦਾ ਜਾ ਰਿਹਾ ਹੈ ਤੇ ਸਾਡਾ ਕੋਈ ਵੀ ਕੰਮ ਨਹੀਂ ਬਣ ਪਾ ਰਿਹਾ। ਤਾਂ ਇਸ ਕੰਡੀਸ਼ਨ ਦੇ ਵਿੱਚ ਕਈ ਵਾਰ ਕੀ ਹੁੰਦਾ ਹੈ ਕਿ ਛੋਟਾ ਜਿਹਾ ਕੰਮ, ਕਈ ਵਾਰ ਜੋ ਵਾਸਤੂ ਸ਼ਾਸਤਰ ਦਾ ਕੀਤਾ ਕਰਵਾਇਆ ਵੀ ਹੁੰਦਾ ਹੈ ਜਿਹੜਾ, ਉਹ ਵੀ ਸਹੀ ਹੋ ਜਾਂਦਾ ਹੈ, ਜਾਂ ਫਿਰ ਸਾਡੀ ਕਿਚਨ ਰਸੋਈ ਦੇ ਵਿੱਚ, ਸਾਡੇ ਆਂਗਣ ਦੇ ਵਿੱਚ, ਜਾਂ ਫਿਰ ਸਾਡੇ ਕਿਸੇ ਵੀ ਕਮਰੇ ਦੇ ਵਿੱਚ, ਘਰ ਦੇ ਕਿਸੇ ਵੀ ਕੋਨੇ ਦੇ ਵਿੱਚ, ਆਪਣੇ ਘਰ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਕੁਝ ਨਾ ਕੁਝ ਬਦਲਾਅ ਕਰਨੇ, ਜਿਵੇਂ ਕਿ ਇੱਕ ਚੀਜ਼ ਨੂੰ ਚੁੱਕ ਕੇ ਕਿਸੇ ਹੋਰ ਜਗ੍ਹਾ ਤੇ ਰੱਖ ਦੇਣਾ, ਕਹਿਣ ਦਾ ਭਾਵ ਕਿ ਇੱਧਰ ਤੋਂ ਉੱਧਰ ਕਿਸੇ ਚੀਜ਼ ਦੀ ਸੈਟਿੰਗ ਕਰ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਤੇ ਇਸ ਨੂੰ ਕਰਨ ਦੇ ਨਾਲ ਤੁਹਾਡੇ ਜਿਹੜੇ ਕੰਮ ਨੇ ਉਹ ਬਣਦੇ ਹੀ ਚਲੇ ਜਾਂਦੇ ਨੇ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਜਿੱਥੇ ਵੀ ਬੈਠ ਕੇ ਜਾਂ ਜਿਹੜੇ ਵੀ ਕਮਰੇ ਦੇ ਵਿੱਚ ਤੁਹਾਡੇ ਬੱਚੇ ਪੜ੍ਹ ਰਹੇ ਹੁੰਦੇ ਨੇ, ਉੱਥੇ ਮਾਂ ਸਰਸਵਤੀ ਦੀ ਇੱਕ ਫੋਟੋ ਜ਼ਰੂਰ ਲਗਾਉਣੀ ਚਾਹੀਦੀ ਹੈ, ਤਸਵੀਰ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੱਚਿਆਂ ਨੂੰ ਗਿਆਨ, ਬੁੱਧੀ, ਵਿੱਦਿਆ ਸਭ ਕੁਝ ਹੀ ਪ੍ਰਾਪਤ ਹੁੰਦਾ ਹੈ। ਇਹ ਸਭ ਕਰਨ ਦੇ ਨਾਲ ਉਹਨਾਂ ਦਾ ਮਨ ਪੜ੍ਹਾਈ ਦੇ ਵਿੱਚ ਵੀ ਲੱਗਦਾ ਹੈ। ਇਸ ਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਜਿੱਥੇ ਤੁਸੀਂ ਸਰਵਿਸ ਕਰਦੇ ਹੁੰਦੇ ਹੋ ਜਾਂ ਕੋਈ ਜੌਬ ਕਰਦੇ ਹੁੰਦੇ ਹੋ, ਉਸ ਟੇਬਲ ਤੇ ਭਗਵਾਨ ਸੂਰਜ ਦਾ ਇੱਕ ਚਿੱਤਰ ਵੀ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਜਿਵੇਂ ਕਿ ਇੱਕ ਸੂਰਜ ਚਮਕਦਾ ਹੈ, ਉਸੇ ਤਰੀਕੇ ਦੇ ਨਾਲ ਤੁਹਾਡੇ ਜਿਹੜੇ ਭਾਗ ਤੇ ਕਿਸਮਤ ਹੈ ਉਹ ਵੀ ਚਮਕਣਾ ਸ਼ੁਰੂ ਕਰ ਦਿੰਦੇ ਆ। ਤੇ ਇਹ ਸਭ ਕਰਨ ਦੇ ਨਾਲ ਤੁਹਾਡੀ ਦਿਨ ਰਾਤ ਤਰੱਕੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਜੇਕਰ ਆਪਾਂ ਗੱਲ ਕਰੀਏ ਇਹਨਾਂ ਚੀਜ਼ਾਂ ਦੇ ਬਾਰੇ, ਤੇ ਇਹ ਚੀਜ਼ਾਂ ਬਣਾਉਟੀ ਨਹੀਂ ਹੁੰਦੀਆਂ, ਇਹ ਚੀਜ਼ਾਂ ਬਿਲਕੁਲ ਸਹੀ ਹੁੰਦੀਆਂ ਨੇ ਤੇ ਤੁਹਾਨੂੰ ਇਸ ਦੇ ਵਿੱਚ ਕੋਈ ਬਹੁਤਾ ਕੁਝ ਕਰਨ ਦੀ ਜ਼ਰੂਰਤ ਵੀ ਨਹੀਂ ਪੈਂਦੀ। ਤੇ ਇੱਕ ਛੋਟੇ ਜਿਹੇ ਕੰਮ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿਸ ਤਰ੍ਹਾਂ ਤੁਹਾਡੀ ਮਨੋਕਾਮਨਾ ਹੈ ਫਿਰ ਉਹ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਉਪਾਅ ਜਾਂ ਫਿਰ ਇੱਕ ਅਜਿਹਾ ਕੰਮ ਕਰ ਲੈ ਕੇ ਆਏ ਹਾਂ। ਇਸ ਕੰਮ ਨੂੰ, ਇਸ ਉਪਾਅ ਨੂੰ ਬੱਚਿਆਂ ਦੇ ਜੋ ਮਾਂ ਹੈ ਉਹ ਵੀ ਕਰ ਸਕਦੀ ਹੈ ਤੇ ਬੱਚੇ ਖੁਦ ਆਪ ਵੀ ਕਰ ਸਕਦੇ ਨੇ। ਜਿਵੇਂ ਕਿ ਜੋ ਆਪਣੇ ਘਰ ਦੇ ਵਿੱਚ ਮਾਤਾ ਹੁੰਦੀ ਆਪਣੀ, ਉਹ ਜ਼ਿਆਦਾ ਸਮਾਂ ਕਿਚਨ ਦੇ ਵਿੱਚ ਰਹਿੰਦੀ ਹੈ, ਕਿਚਨ ਦੇ ਵਿੱਚ ਹੀ ਉਹਦਾ ਜ਼ਿਆਦਾ ਸਮਾਂ ਬਤੀਤ ਹੁੰਦਾ, ਇਸ ਕਰਕੇ ਉਹੀ ਇਹ ਉਪਾਅ ਨੂੰ ਕਰ ਲੈਣ ਤਾਂ ਵਧੀਆ।
ਇਸ ਉਪਾਅ ਨੂੰ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੇ ਸਮੇਂ ਇਹ ਉਪਾਅ ਕਰਨਾ ਚਾਹੀਦਾ ਹੈ ਤੇ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਸਿਰਫ ਇੱਕ ਹੀ ਮੰਗਲਵਾਰ ਕਰਨਾ ਹੈ। ਤੇ ਇਹ ਉਪਾਅ ਨੂੰ ਕਰਨ ਦੇ ਲਈ ਸਾਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਸਾਡੇ ਘਰ ਦੇ ਵਿੱਚ ਰਸੋਈ ਦੇ ਵਿੱਚ ਹੀ ਸਾਨੂੰ ਅਕਸਰ ਮਿਲ ਜਾਵੇਗੀ। ਜਿਵੇਂ ਕਿ ਚਣੇ ਦੀ ਜੋ ਦਾਲ ਹੁੰਦੀ ਏ, ਉਹ ਸਾਡੀ ਰਸੋਈ ਦੇ ਵਿੱਚ ਹੀ ਸਾਨੂੰ ਮਿਲ ਜਾਵੇਗੀ। ਇਸ ਤਰੀਕੇ ਦੇ ਨਾਲ ਚਨਿਆਂ ਦੀ ਦਾਲ ਤੇ ਚਨੇ, ਇਹ ਦੋਨੇ ਭਗਵਾਨ ਗੁਰੂ ਦੇ ਪ੍ਰਤੀਕ ਹੁੰਦੇ ਨੇ ਤੇ ਇਹਨਾਂ ਦੇ ਨਾਲ ਬੱਚਿਆਂ ਦੀ ਜਿਹੜੀ ਕੁੰਡਲੀ ਹੁੰਦੀ ਹੈ, ਉਹਨਾਂ ਦੀ ਕੁੰਡਲੀ ਦੇ ਵਿੱਚ ਗੁਰੂ ਏ ਜੋ ਉਹ ਮਜ਼ਬੂਤ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਅਸੀਂ ਬਹੁਤ ਸਾਰੇ ਉਪਾਅ ਕਰਦੇ ਹਾਂ ਚਨਿਆਂ ਦੀ ਦਾਲ ਦੇ ਜਾਂ ਫਿਰ ਚਨਿਆਂ ਦੇ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਨੂੰ ਉਪਾਅ ਦੱਸਣਾ ਹੈ, ਜਿਹੜਾ ਕਿ ਚਨਿਆਂ ਦੀ ਦਾਲ ਤੋਂ ਅਸੀਂ ਵੇਸਣ ਤਿਆਰ ਕਰਦੇ ਹਾਂ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਵੇਸਣ ਤੋਂ ਅਸੀਂ ਕਈ ਪ੍ਰਕਾਰ ਦੀਆਂ ਸਬਜ਼ੀਆਂ ਵੀ ਤਿਆਰ ਕਰਦੇ ਹਾਂ, ਜਿਵੇਂ ਕਿ ਕੜ੍ਹੀ ਬਣਾਉਣੀ ਆ ਜਾਂ ਫਿਰ ਅਸੀਂ ਵੇਸਣ ਦੀ ਰੋਟੀ ਵੀ, ਪਰੌਂਠਾ ਵੀ ਬਣਾ ਲੈਂਦੇ ਹਾਂ। ਇਸੇ ਤਰੀਕੇ ਦੇ ਨਾਲ ਜੋ ਤੁਹਾਡੀ ਰਸੋਈ ਦੇ ਵਿੱਚ ਵੇਸਣ ਦਾ ਡੱਬਾ ਪਿਆ ਹੋਇਆ, ਉਸ ਵੇਸਣ ਦੇ ਡੱਬੇ ਦੇ ਵਿੱਚ ਇਹ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਛੋਟੀ ਜਿਹੀ ਚੀਜ਼ ਤੁਸੀਂ ਪਾ ਦੇਣੀ ਹੈ। ਜੋ ਚੀਜ਼ ਤੁਸੀਂ ਵੇਸਣ ਦੇ ਡੱਬੇ ਦੇ ਵਿੱਚ ਪਾਉਣੀ ਆ, ਉਹ ਵੀ ਚੀਜ਼ ਤੁਹਾਡੇ ਘਰ ਦੇ ਵਿੱਚ ਹੀ ਤੁਹਾਨੂੰ ਮਿਲ ਜਾਵੇਗੀ, ਕਿਤੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਪਵੇਗੀ। ਇਸ ਨੂੰ ਰੱਖਣਾ ਕਿਹੜੇ ਤਰੀਕੇ ਦੇ ਨਾਲ ਹੈ, ਕਿਉਂਕਿ ਜਿਹੜਾ ਅਸੀਂ ਇਸ ਨੂੰ ਰੱਖਣਾ ਹੈ ਨਾ, ਉਸ ਤੇ ਹੀ ਸਾਡਾ ਸਾਰਾ ਉਪਾਅ ਹੈ, ਕਿਉਂਕਿ ਇਹ ਸੁਣਨ ਦੇ ਵਿੱਚ ਬਹੁਤ ਹੀ ਸਧਾਰਨ ਜਿਹੀ ਗੱਲ ਲੱਗਦੀ ਹੈ, ਪਰ ਇਸ ਨੂੰ ਰੱਖਣ ਦਾ ਜੋ ਤਰੀਕਾ ਹੈ, ਜੇਕਰ ਉਸ ਨੂੰ ਅਸੀਂ ਸਮਝ ਕੇ ਉਸ ਤਰੀਕੇ ਸਹੀ ਤਰੀਕੇ ਦੇ ਨਾਲ ਅਸੀਂ ਰੱਖਾਂਗੇ ਤਾਂ ਹੀ ਸਾਨੂੰ ਇਸ ਦਾ ਫਾਇਦਾ ਹੋਵੇਗਾ। ਇਸ ਦੇ ਨਾਲ ਨਾਲ ਜਿਹੜੀ ਤੁਸੀਂ ਦੂਸਰੀ ਚੀਜ਼ ਲੈਣੀ ਹੈ ਆਪਣੇ ਬੱਚਿਆਂ ਦੇ ਵਿਆਹ ਦੇ ਮਨੋਕਾਮਨਾ ਦੇ ਲਈ ਇਸ ਉਪਾਅ ਦੇ ਵਿੱਚ, ਉਹ ਤੁਹਾਨੂੰ ਚਾਹੀਦੀ ਹੈ ਲਾਲ ਮਿਰਚ, ਸੁੱਕੀ ਹੋਈ ਸਾਬਤ ਲਾਲ ਮਿਰਚ ਤੁਹਾਨੂੰ ਚਾਹੀਦੀ ਹੈ। ਤੁਸੀਂ ਪੀਸੀ ਹੋਈ ਲਾਲ ਮਿਰਚ ਨਹੀਂ ਲੈਣੀ, ਸਿਰਫ ਸਾਬਤ ਇੱਕ ਲਾਲ ਮਿਰਚ ਲੈ ਲੈਣੀ ਹੈ। ਜਿਹੜੀ ਤੁਸੀਂ ਲਾਲ ਮਿਰਚ ਲੈ ਰਹੇ ਹੋ ਨਾ, ਉਸ ਦੇ ਪਿੱਛੇ ਜੋ ਡੰਡੀ ਲੱਗੀ ਹੁੰਦੀ ਹੈ ਮਿਰਚ ਦੀ, ਉਹ ਵੀ ਲੱਗੀ ਹੋਈ ਹੋਣੀ ਚਾਹੀਦੀ ਹੈ ਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਜੋ ਜ਼ਿਆਦਾ ਸੁੱਕੀ ਲਾਲ ਮਿਰਚ ਹੁੰਦੀ ਹੈ, ਉਹ ਟੁੱਟੀ ਹੋਈ ਹੁੰਦੀ ਹੈ ਤੇ ਇਸ ਕਰਕੇ ਤੁਸੀਂ ਧਿਆਨ ਰੱਖਣਾ, ਸਾਬਤ ਤੇ ਇੱਕਦਮ ਫਰੈਸ਼ ਹੋਣੀ ਚਾਹੀਦੀ ਹੈ। ਤੇ ਇਸੇ ਤਰੀਕੇ ਦੇ ਨਾਲ ਇੱਕ ਤੁਸੀਂ ਲਾਲ ਮਿਰਚ ਲੈ ਲੈਣੀ ਹੈ ਤੇ ਇੱਕ ਤੁਸੀਂ ਸੁਪਾਰੀ ਲੈਣੀ ਹੈ ਜੋ ਕਿ ਬਿਲਕੁਲ ਛੋਟੀ ਹੋਵੇ।
ਸੁਪਾਰੀ ਅਕਸਰ ਹੀ ਬਹੁਤ ਸਾਰੇ ਲੋਕਾਂ ਦੇ ਪਾਠ ਪੂਜਾ ਵਾਲੇ ਇੱਕ ਸਥਾਨ ਤੇ ਹੁੰਦੀ ਹੈ ਜਾਂ ਫਿਰ ਅਸੀਂ ਲਿਆ ਕੇ ਵੀ ਆਪਣੇ ਘਰ ਦੇ ਵਿੱਚ ਅਕਸਰ ਹੀ ਰੱਖ ਲੈਂਦੇ ਹਾਂ। ਇਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਸਵੇਰ ਦੇ ਸਮੇਂ ਜਦੋਂ ਤੁਸੀਂ ਉੱਠਣਾ, ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉੱਥੇ ਤੁਸੀਂ ਇੱਕ ਦੀਵਾ ਜਗਾ ਦੇਣਾ ਹੈ। ਇੱਕ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ, ਇੱਕ ਸੁੱਕੀ ਲਾਲ ਮਿਰਚ ਲੈ ਲੈਣੀ ਹੈ। ਇੱਕ ਲਾਲ ਮਿਰਚ ਜੋ ਲਈਏ, ਇਸ ਦੇ ਨਾਲ ਤੁਸੀਂ ਲੈਣੀ ਹੈ ਸੁਪਾਰੀ। ਸੁਪਾਰੀ ਤੇ ਲਾਲ ਮਿਰਚ ਦੋਨੇ ਲੈ ਕੇ ਤੇ ਇਹਨਾਂ ਦੇ ਨਾਲ ਤੁਹਾਨੂੰ ਚਾਹੀਦਾ ਇੱਕ ਧਾਗਾ ਜੋ ਕਿ ਪੀਲੇ ਰੰਗ ਦਾ ਹੋਣਾ ਚਾਹੀਦਾ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਉਪਾਅ ਕਰਦੇ ਸਮੇਂ ਪੀਲਾ ਧਾਗਾ ਨਹੀਂ ਹੈਗਾ, ਜਿਵੇਂ ਕਿ ਵਾਈਟ ਧਾਗਾ ਜਿਹੜਾ, ਉਸ ਨੂੰ ਹਲਦੀ ਦੇ ਨਾਲ ਵੀ ਤੁਸੀਂ ਪੀਲਾ ਕਰ ਸਕਦੇ ਹੋ। ਜੇਕਰ ਤੁਸੀਂ ਹਲਦੀ ਦੇ ਨਾਲ ਨਹੀਂ ਪੀਲਾ ਕਰਨਾ ਚਾਹੁੰਦੇ ਤਾਂ ਤੁਸੀਂ ਜਿਵੇਂ ਕਿ ਮੌਲੀ ਦੇ ਵਿੱਚ ਵੀ ਥੋੜ੍ਹਾ ਜਿਹਾ ਪੀਲੇ ਰੰਗ ਦਾ ਧਾਗਾ ਹੁੰਦਾ ਹੈ ਤੇ ਤੁਸੀਂ ਉਹ ਪੀਲਾ ਪੀਲਾ ਹਿੱਸਾ ਜਿਹੜਾ ਹੁੰਦਾ ਉਸ ਨੂੰ ਤੁਸੀਂ ਕੱਢ ਲੈਣਾ ਹੈ। ਇਸ ਤਰੀਕੇ ਦੇ ਨਾਲ ਸੁਪਾਰੀ ਤੇ ਲਾਲ ਮਿਰਚ ਨੂੰ ਹੌਲੀ ਜਿਹਾ ਕਰਕੇ ਜਿਵੇਂ ਧਿਆਨ ਦੇ ਨਾਲ, ਕਿਉਂਕਿ ਜਿਹੜੀ ਸੁੱਕੀ ਹੋਈ ਲਾਲ ਮਿਰਚ ਹੁੰਦੀ ਹੈ ਉਹ ਟੁੱਟ ਜਾਂਦੀ ਹੈ ਥੋੜ੍ਹੀ ਜਿਹੀ ਦਾਬ ਵੀ ਆ ਜਾਵੇ ਤਾਂ। ਇਸ ਤਰੀਕੇ ਦੇ ਨਾਲ ਲਾਲ ਮਿਰਚ ਤੇ ਸੁਪਾਰੀ ਨੂੰ ਪੀਲੇ ਧਾਗੇ ਦੇ ਨਾਲ ਆਰਾਮ ਦੇ ਨਾਲ ਤੁਸੀਂ ਬੰਨ੍ਹ ਦੇਣਾ ਤਾਂ ਜੋ ਕਿ ਮਿਰਚ ਜੋ ਆਪਣੀ ਟੁੱਟੇ ਨਾ। ਇਸ ਨੂੰ ਬੰਨ੍ਹਣ ਦੇ ਟਾਈਮ ਜਿਵੇਂ ਕਿ ਸੁਪਾਰੀ ਦੇ ਉੱਪਰ ਤੁਸੀਂ ਲਾਲ ਮਿਰਚ ਰੱਖ ਕੇ ਜਿਵੇਂ ਕਿ 4 ਤੋਂ 5 ਵਾਰ ਇਸ ਨੂੰ ਧਾਗੇ ਨੂੰ ਲਪੇਟ ਕੇ ਇਸ ਨੂੰ ਤੁਸੀਂ ਬੰਨ੍ਹ ਦੇਣਾ ਹੈ। ਬੰਨ੍ਹਣ ਤੋਂ ਬਾਅਦ ਦੇ ਵਿੱਚ ਆਸਾਨੀ ਦੇ ਨਾਲ ਤੁਸੀਂ ਇਸ ਧਾਗੇ ਨੂੰ ਤੋੜ ਲੈਣਾ ਤੇ ਜਾਂ ਫਿਰ ਤੁਸੀਂ ਪਹਿਲਾਂ ਤੋਂ ਹੀ ਓਨਾ ਕੁ ਧਾਗਾ ਤੋੜ ਕੇ ਰੱਖੋ ਤਾਂ ਜੋ ਕਿ ਤੁਹਾਨੂੰ ਬਾਅਦ ਦੇ ਵਿੱਚ ਤੋੜਨਾ ਨਾ ਪਵੇ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਨੂੰ ਲੈ ਕੇ ਇਹ ਜੋ ਕਿ ਮਿਰਚ ਤੇ ਸੁਪਾਰੀ ਨੂੰ ਬੰਨ੍ਹਿਆ, ਇਸ ਨੂੰ ਤੁਸੀਂ ਆਪਣੇ ਘਰ ਦੇ ਪਾਠ ਪੂਜਾ ਵਾਲੇ ਸਥਾਨ ਤੇ ਰੱਖਣਾ ਹੈ ਤੇ ਇਸ ਨੂੰ ਤੁਸੀਂ ਸਵੇਰ ਦੇ ਸਮੇਂ ਕਰਨਾ ਹੈ, ਮੰਗਲਵਾਰ ਦੇ ਦਿਨ ਸਵੇਰ ਦੇ ਸਮੇਂ ਇਸ ਉਪਾਅ ਨੂੰ ਕਰਕੇ ਤੇ ਇਸ ਨੂੰ ਆਪਣੇ ਪੂਜਾ ਘਰ ਦੇ ਵਿੱਚ ਰੱਖ ਦੇਣਾ ਹੈ। ਰੱਖਣ ਤੋਂ ਬਾਅਦ ਦੇ ਵਿੱਚ ਜੋ ਕਿ ਸਹੀ ਮਹੂਰਤ ਦੀ ਅਸੀਂ ਗੱਲ ਕਰੀਏ, ਜੋ ਕਿ ਹਰ ਇੱਕ ਦਿਨ ਰਹਿੰਦਾ, ਉਹ ਹੁੰਦਾ 12 ਵਜੇ ਤੋਂ ਬਾਅਦ। ਇਸ ਤਰੀਕੇ ਦੇ ਨਾਲ ਕੋਈ ਵੀ ਚੀਜ਼ 1.25 ਕਿਲੋ ਹੋਵੋ, ਜਿਵੇਂ ਕਿ ਸਵਾਇਆ, ਉਸ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਆਪਾਂ ਕਿਤੇ ਵੀ ਜਾਣਾ ਹੋਵੇ ਤੇ ਸਵਾ ਦੇ ਟਾਈਮ ਤੇ ਤੁਰਦੇ ਹਾਂ, ਇਸ ਕਰਕੇ ਸਵਾ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਜਿਵੇਂ ਕਿ 12:15 ਵਜੇ ਇਹ ਉਪਾਅ ਕਰਨਾ ਹੋਵੇ, ਜਿਵੇਂ ਕਿ ਸਵਾ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ੁਭਤਾ ਹੁੰਦੀ ਹੈ। ਇਸ ਤਰੀਕੇ ਦੇ ਨਾਲ ਸਵੇਰ ਦੇ ਸਮੇਂ ਇਹ ਉਪਾਅ ਕਰਨਾ ਤੇ ਜਦੋਂ ਦੁਪਹਿਰ ਦੇ 12:15 ਹੋ ਜਾਣਗੇ, ਜੋ ਕਿ ਮਿਰਚ ਸੁਪਾਰੀ ਦੇ ਨਾਲ ਬੰਨ੍ਹੀ ਹੋਈ ਏ ਪੀਲੇ ਧਾਗੇ ਦੇ ਨਾਲ, ਇਸ ਦਾ ਤੁਸੀਂ ਕੀ ਕਰਨਾ, ਇਸ ਨੂੰ ਤੁਸੀਂ ਚੁੱਕ ਕੇ 12:15 ਵਜੇ ਜਿਹੜਾ ਤੁਹਾਡੇ ਘਰ ਦੇ ਵਿੱਚ ਵੇਸਣ ਦਾ ਡੱਬਾ ਹੋਵੇਗਾ, ਜਿਹੜੇ ਡੱਬੇ ਵਿੱਚ ਤੁਸੀਂ ਵੇਸਣ ਪਾਇਆ ਹੋਵੇਗਾ, ਉੱਥੇ ਤੁਸੀਂ ਇਸ ਨੂੰ ਰੱਖ ਦੇਣਾ ਹੈ। ਰੱਖਣ ਦਾ ਮਤਲਬ ਕਿ ਇਸ ਨੂੰ ਤੁਸੀਂ ਥੋੜ੍ਹਾ ਜਿਹਾ ਦਬਾ ਦੇਣਾ, ਕਹਿਣ ਦਾ ਭਾਵ ਕਿ ਇਸ ਨੂੰ ਤੁਸੀਂ ਨੀਚੇ ਕਰ ਦੇਣਾ ਤੇ ਉੱਪਰ ਵੇਸਣ ਆਉਣਾ ਚਾਹੀਦਾ ਤਾਂ ਜੋ ਕਿ ਇਹ ਕਿਸੇ ਨੂੰ ਦਿਖਾਈ ਨਾ ਦੇਵੇ।
ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦਾ ਇਹ ਕਹਿਣਾ ਹੋਵੇਗਾ ਕਿ ਸਾਡੇ ਘਰ ਦੇ ਵਿੱਚ ਵੇਸਣ ਹੁੰਦਾ ਨਹੀਂ, ਅਸੀਂ ਆਪਣੇ ਘਰ ਦੇ ਵਿੱਚ ਵੇਸਣ ਰੱਖਦੇ ਨਹੀਂ, ਉਹਨਾਂ ਲੋਕਾਂ ਦੇ ਲਈ ਦੂਸਰੀ ਆਪਸ਼ਨ ਇਹ ਆ ਕਿ ਉਹ ਇਸ ਨੂੰ ਚਣਿਆਂ ਦੀ ਦਾਲ ਜਾਂ ਫਿਰ ਚਣਿਆਂ ਦਾ ਜੋ ਡੱਬਾ ਹੁੰਦਾ ਉਸ ਦੇ ਵਿੱਚ ਵੀ ਰੱਖ ਸਕਦੇ ਨੇ। ਆਪਣੇ ਬੱਚਿਆਂ ਦੀ ਵਿਆਹ ਦੀ ਮਨੋਕਾਮਨਾ ਨੂੰ ਲੈ ਕੇ ਤੁਸੀਂ ਇਸ ਨੂੰ ਚਣਿਆਂ ਦੀ ਦਾਲ ਜਾਂ ਫਿਰ ਚਣਿਆਂ ਦੇ ਡੱਬੇ ਦੇ ਵਿੱਚ ਤੁਸੀਂ ਰੱਖਣਾ ਹੈ। ਇਸ ਤਰੀਕੇ ਦੇ ਨਾਲ ਜਿਹੜਾ 12:15, 12 ਵਜੇ ਤੋਂ ਬਾਅਦ ਜੋ ਮਹੂਰਤ ਹੁੰਦਾ, ਉਹ ਸਿਰਫ ਤਾਂ ਸਿਰਫ ਇੱਕ ਬੁੱਧਵਾਰ ਦੇ ਦਿਨ ਨਹੀਂ ਹੁੰਦਾ, ਬਾਕੀ ਸਾਰੇ ਹਰ ਰੋਜ਼ ਹਰ ਦਿਨ ਹੁੰਦਾ ਹੈ। ਜਿਵੇਂ ਕਿ ਬੁੱਧਵਾਰ ਦੇ ਦਿਨ ਨੂੰ 12 ਵਜੇ ਇਹ ਸ਼ੁਭ ਮਹੂਰਤ ਨਹੀਂ ਹੁੰਦਾ, ਤਾਂ ਇਸ ਨੂੰ ਤੁਸੀਂ ਮੰਗਲਵਾਰ ਦੇ ਦਿਨ ਸਵੇਰ ਦੇ ਸਮੇਂ ਉਪਾਅ ਕਰਨਾ ਹੈ ਤੇ 12 ਵਜੇ ਤੁਸੀਂ ਇਸ ਤਰੀਕੇ ਦੇ ਨਾਲ ਡੱਬੇ ਵੇਸਣ ਵਾਲੇ ਦੇ ਵਿੱਚ ਜਾਂ ਫਿਰ ਚਣਿਆਂ ਦੀ ਦਾਲ ਵਾਲੇ ਵਿੱਚ ਤੁਸੀਂ ਰੱਖ ਦੇਣਾ। ਇਸ ਤਰੀਕੇ ਦੇ ਨਾਲ ਜਿਹੜੇ ਡੱਬੇ ਦੇ ਵਿੱਚ ਤੁਸੀਂ ਇਸ ਨੂੰ ਰੱਖ ਰਹੇ ਹੋ, ਉਸ ਨੂੰ ਤੁਸੀਂ ਢੱਕ ਕੇ ਰੱਖਣਾ ਹੈ ਤੇ ਇਸ ਨੂੰ ਤੁਸੀਂ ਕਦੇ ਵੀ ਨਹੀਂ ਕੱਢਣਾ। ਜਿਵੇਂ ਕਿ ਵੇਸਣ ਤੁਸੀਂ ਵਿੱਚੋਂ ਕੱਢ ਰਹੇ ਹੋ ਤਾਂ ਵੇਸਣ ਤੁਸੀਂ ਹੋਰ ਪਾ ਦੇਣਾ ਕਰਨਾ ਤਾਂ ਜੋ ਉਹ ਢੱਕਿਆ ਰਹੇ, ਪਰ ਉਸ ਨੂੰ ਤੁਸੀਂ ਬਾਹਰ ਨਹੀਂ ਕੱਢਣਾ। ਓਨਾ ਟਾਈਮ ਤੱਕ ਤੁਸੀਂ ਬਾਹਰ ਨਹੀਂ ਕੱਢਣਾ ਜਦੋਂ ਤੱਕ ਤੁਹਾਡੇ ਬੱਚਿਆਂ ਦੇ ਵਿਆਹ ਦੀ ਰਿਸ਼ਤਾ ਨਹੀਂ ਆਉਂਦਾ ਜਾਂ ਉਹਨਾਂ ਦੀ ਸਗਾਈ ਨਹੀਂ ਹੋ ਜਾਂਦੀ। ਜਿੰਨਾ ਟਾਈਮ ਤੱਕ ਤੁਹਾਡੀ ਇਹ ਪ੍ਰੋਬਲਮ ਦੂਰ ਨਹੀਂ ਹੁੰਦੀ, ਓਨਾ ਟਾਈਮ ਤੱਕ ਤੁਸੀਂ ਪਏ ਰਹਿਣ ਦੇਣਾ ਹੈ। ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਮੰਗਲ, ਗੁਰੂ, ਬੁੱਧ ਸਭ ਗ੍ਰਹਿ ਨੇ ਜਿਹੜੇ ਜਿਨ੍ਹਾਂ ਦੇ ਕਰਕੇ ਪ੍ਰੋਬਲਮ ਤੇ ਮੁਸ਼ਕਲਾਂ ਆ ਰਹੀਆਂ ਸੀ, ਉਹ ਸਾਰੇ ਹੀ ਸਟਰੋਂਗ ਹੋ ਜਾਣਗੇ। ਇਸ ਦੇ ਨਾਲ ਨਾਲ ਸ਼ੁੱਕਰ ਗ੍ਰਹਿ ਆ ਜਿਹੜਾ, ਉਹ ਵੀ ਸਟਰੋਂਗ ਹੋ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਹੀ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਹੋ ਜਾਂਦੇ ਨੇ ਤੇ ਜਿਹੜੀ ਤੁਸੀਂ ਇਹ ਰੱਖੀ ਸੀ ਲਾਲ ਮਿਰਚ ਤੇ ਸੁਪਾਰੀ ਪੀਲੇ ਧਾਗੇ ਦੇ ਨਾਲ ਬੰਨ੍ਹ ਕੇ, ਇਸ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਕਿਤੇ ਵੀ ਸਾਫ਼ ਸੁਥਰਾ ਪਾਣੀ ਹੋਵੇਗਾ, ਉਸ ਪਾਣੀ ਦੇ ਵਿੱਚ ਤੁਸੀਂ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਤੇ ਜਾਂ ਫਿਰ ਕਈ ਵਾਰ ਕਈ ਲੋਕ ਅਜਿਹੀ ਜਗ੍ਹਾ ਤੇ ਰਹਿੰਦੇ ਨੇ ਜਿੱਥੇ ਕਿ ਉਹ ਬਾਹਰ ਉਹਨਾਂ ਦੇ ਕੋਈ ਜਗ੍ਹਾ ਨਹੀਂ ਹੁੰਦੀ, ਕੋਈ ਪਾਣੀ ਨਹੀਂ ਚੱਲਦਾ ਜਿੱਥੇ ਕਿ ਉਹ ਇਸ ਚੀਜ਼ ਨੂੰ ਜਲ ਪ੍ਰਵਾਹ ਕਰ ਸਕਣ। ਉਹਨਾਂ ਦੇ ਲਈ ਦੂਸਰੀ ਆਪਸ਼ਨ ਹੈ ਕਿ ਇਹ ਸਾਰੀ ਚੀਜ਼ ਨੂੰ ਕਿਸੇ ਵੱਡੇ ਡੋਂਗੇ ਦੇ ਵਿੱਚ ਜਾਂ ਕਿਸੇ ਵੱਡੇ ਬਰਤਨ ਦੇ ਵਿੱਚ ਪਾਣੀ ਪਾ ਕੇ ਉਸ ਦੇ ਵਿੱਚ ਪਾ ਦੇਣਾ ਤੇ ਜਿਵੇਂ ਹੀ ਇਹ ਸਾਰੀ ਚੀਜ਼ ਹੈ ਜੋ ਖੁਰ ਜਾਂਦੀ ਹੈ ਪਾਣੀ ਦੇ ਵਿੱਚ, ਇਸ ਪਾਣੀ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਵੀ ਦਰਖਤ ਦੇ ਨੀਚੇ ਤੁਸੀਂ ਪਾ ਕੇ ਆ ਸਕਦੇ ਹੋ। ਜਦੋਂ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਦੇ ਹੀ ਜਾਓਗੇ ਤਾਂ ਅਗਲੇ ਕੁਝ ਕੁ ਹਫ਼ਤਿਆਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਅਜਿਹਾ ਰਿਸ਼ਤਾ ਚੱਲ ਕੇ ਆਵੇਗਾ ਜੋ ਤੁਹਾਡੇ ਬੱਚਿਆਂ ਨੂੰ ਵੀ ਖੁਦ ਪਸੰਦ ਆਵੇਗਾ। ਤੇ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਡੇ ਬੱਚਿਆਂ ਦੇ ਵਿਆਹ ਦਾ ਤੁਰੰਤ ਯੋਗ ਬਣੇਗਾ ਤੇ ਜਲਦੀ ਉਹਨਾਂ ਦਾ ਵਿਆਹ ਹੋਵੇਗਾ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ, ਇੱਕ ਵਾਰ ਤੁਸੀਂ ਜ਼ਰੂਰ ਇਹ ਉਪਾਅ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਇਹ ਉਪਾਅ ਦਾ ਰਿਜ਼ਲਟ ਮਿਲ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ Baba Deep Singh ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।